ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਆ ਜੀ? ਤੇ ਮੈਂ ਨਰਪਿੰਦਰ ਸਿੰਘ ਸਨ ਆਫ ਸਰਦਾਰ ਬਹਾਦਰ ਸਿੰਘ, ਪਿੰਡ ਜਟਾਣਾ ਜੀ। ਤੇ ਮੈਂ ਵੀਰੋ 14-15 ਕਿੱਲਿਆਂ ਦੀ ਖੇਤੀ ਕਰਦਾ ਜੀ। ਤੇ ਇਸ ਸਾਲ ਕਰੋਨਾ ਕਰਕੇ ਸਾਨੂੰ ਲੱਗਦਾ ਸੀਗਾ ਵੀ ਲੇਬਰ ਆਉਣੀ ਨਹੀਂ ਹੈਗੀ, ਸਮੱਸਿਆ ਆਊਗੀ, ਤਾਂ ਕਰਕੇ ਅਸੀਂ 5 ਕਿੱਲੇ ਸਿੱਧੀ ਬਿਜਾਈ ਦੇ ਕੀਤੇ ਸੀਗੇ ਜੀ। ਤੇ ਸਿੱਧੀ ਬਿਜਾਈ ਦੇ 5 ਕਿੱਲੇ ਜਿਹੜੇ ਸੀਗੇ, ਇੱਕ ਤਾਂ ਆਹ ਸੀਗਾ ਜੀ ਖੇਤ, ਇਹ 7 ਜੂਨ ਨੂੰ ਲਾਇਆ ਸੀਗਾ ਜੀ ਆਪਾਂ, ਤੇ 7 ਅਕਤੂਬਰ ਨੂੰ ਵੱਢ ਲਿਆ ਸੀਗਾ। ਤੇ ਆਹ ਤੁਹਾਡੇ ਪਿੱਛੇ ਖੇਤ ਆ ਜੀ, ਇਹ ਵੀ ਨਾਲੇ ਵੱਢਿਆ ਸੀਗਾ ਇਹਦੇ। ਇਹ ਨਵਾਂ ਬੀਜ ਆ ਜੀ 777, 7 ਜੂਨ ਨੂੰ ਬੀਜਿਆ ਸੀਗਾ ਤੇ ਆਪਣੇ 7 ਅਕਤੂਬਰ ਨੂੰ ਵੱਢ ਲਿਆ ਜੀ। ਇਹ ਆਪਣੇ 30 ਕੁਇੰਟਲ ਦੀ ਝੋਨਾ ਝੁਕ ਗਿਆ ਉੱਥੇ। ਜੇ ਕਿਸੇ ਵੀਰ ਭਾਈ ਨੂੰ ਸ਼ੱਕ ਆ ਤਾਂ ਆ ਕੇ ਜਗ੍ਹਾ ਵੀ ਮਿਣ ਸਕਦਾ ਤੇ ਆਪਣੀਆਂ ਪਰਚੀਆਂ ਵੀ ਦੇਖ ਸਕਦਾ। ਤੇ ਨਾਲੇ ਤਾਂ ਇਹਦਾ ਵਧੀਆ ਪਰਾਲੀ ਦਾ ਹੱਲ ਹੋ ਗਿਆ ਜੀ, ਪ੍ਰਬੰਧ ਹੋ ਗਿਆ ਇਹਦਾ। ਤਾਂ ਕਰਕੇ ਪਾਣੀ ਵੀ ਆਪਣਾ ਘੱਟ ਲੱਗਿਆ ਜੀ, ਪਾਣੀ ਦਾ ਬਹੁਤ ਫਾਇਦਾ ਹੋ ਗਿਆ। ਬਾਕੀ ਜਿਹੜੀ ਲੇਬਰ ਬਚੀ ਆ, ਉਹ ਤਾਂ ਬਚੀ ਓ ਬਚੀ ਆ। ਇੱਕ ਦੋ ਕਮੀਆਂ ਨੇ ਇਹਦੇ ਵਿੱਚ ਜ਼ਰੂਰ, ਇੱਕ ਦੋ ਕਮੀਆਂ ਨੇ, ਉਹ ਆਪਾਂ ਆਉਂਦੇ ਸਾਲ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜ਼ਿਆਦਾ ਝਾੜ ਲੈਣ ਦੀ ਕੋਸ਼ਿਸ਼ ਕਰਾਂਗੇ ਅਗਲੇ ਸਾਲ। ਇਹ ਖੇਤ ਵੀ ਆਪਣਾ ਸਿੱਧੀ ਬਿਜਾਈ ਦਾ ਜੀ, ਇਹ ਹੈਗਾ ਪੂਸਾ ਦਾ। ਇਹ ਹਲੇ ਲਊਗੀ ਟਾਈਮ, ਇਹਨੂੰ ਇੱਕ ਪਾਣੀ ਹਲੇ ਹੋਰ ਲੱਗਣਾ। ਤੇ ਪਹਿਲਾਂ ਮੇਰੇ ਮਨ ਦੇ ਵਿੱਚ ਸ਼ੰਕੇ ਸੀਗੇ ਜੀ ਬਹੁਤ ਵੀ ਸਿੱਧੀ ਬਿਜਾਈ ਕਾਮਯਾਬ ਹੋਊਗੀ ਕਿ ਨਹੀਂ ਹੋਊਗੀ। ਤੇ ਮੇਰੇ ਵੱਡਾ ਵੀਰ, ਮੇਰਾ ਛੋਟਾ ਵੀਰ ਆ ਨੋਨੂ ਅੱਤਰੀ ਸ਼ੇਰਪੁਰ ਤੋਂ, ਤੇ ਮੈਂ ਆਪਣਾ ਜਾਣੀ ਉਹਨੂੰ ਗੁਰੂ ਮੰਨਦਾ ਖੇਤੀ ਦੇ ਵਿੱਚ। ਤੇ ਉਹਨੇ ਹੱਲਾਸ਼ੇਰੀ ਦਿੱਤੀ ਤੇ ਆਪਣੇ ਡਾਕਟਰ ਸੰਦੀਪ ਨੇ ਜੀ, ਪਹਿਲਾਂ ਉਹਨਾਂ ਦੀ ਸਮਰਾਲੇ ਬਦਲੀ ਸੀਗੀ ਤੇ ਸਾਡੀ ਕਿਸਮਤ ਚੰਗੀ ਸੀਗੀ, ਉਹਨਾਂ ਦੀ ਬਦਲੀ ਸਾਡੇ ਇੱਧਰ ਹੋ ਗਈ ਸੀਗੀ। ਤੇ ਉਹ ਮੌਕੇ ਮੌਕੇ ਤੇ ਇੱਥੇ ਮੈਨੂੰ ਆਉਂਦੇ ਰਹੇ ਨੇ, ਖੇਤ ਦੇਖਦੇ ਰਹੇ ਨੇ ਤੇ ਦੱਸਦੇ ਰਹੇ ਨੇ ਵੀ ਇਹਨਾਂ ਨੂੰ ਆਹ ਪਾਓ, ਆਹ ਕਰੋ। ਤੇ ਜਾਣੀ ਪੂਰਾ ਵਧੀਆ ਰਿਹਾ ਜੀ ਕੰਮ ਆਪਣਾ। ਗਾਹਾਂ ਵਾਸਤੇ ਮੈਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਕਹੂੰਗਾ ਵੀ ਤੁਸੀਂ ਵੀ ਵੱਧ ਤੋਂ ਵੱਧ ਸਿੱਧੀ ਬਿਜਾਈ ਹੇਠਾਂ ਰਕਬੇ ਥੱਲੇ ਝੋਨਾ ਲੈ ਕੇ ਆਓ ਤੇ ਖਰਚੇ ਤੋਂ ਖਰਚਾ ਬਚਾਓ ਆਪਣਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੁੱਖ ਲੋੜ ਆਪਾਂ ਨੂੰ ਖਰਚੇ ਘਟਾਉਣ ਦੀ ਆ ਤੇ ਇਹਦੇ ਨਾਲ ਬਿਲਕੁਲ ਆਪਣਾ ਖਰਚਾ ਘਟੂਗਾ ਜੀ। ਧੰਨਵਾਦ ਜੀ।